ਹੋ ਸੁਚਿਆ ਵੇ ਡਾਂਗ ਨਾ ਮਾਰੀਂ, ਮਰ ਜੂ ਨਾ ਕਹਿਰ ਗੁਜ਼ਾਰੀਂ। ਦਿਉਰਾ ਵੇ ਗੱਲ ਵਿਚਾਰੀਂ, ਗੁੱਸੇ ਵਿੱਚ ਅਕਲ ਨਾ ਹਾਰੀਂ। ਤੇਰਿਆਂ ਪੈਰਾਂ ਤੇ ਚੁੰਨੀ ਧਰਦੀ ਵੇ ਬਲਬੀਰੋ ਭਾਬੀ। ਸੁਚਿਆ ਵੇ ਮਿੰਨਤਾਂ ਤੇਰੀਆਂ ਕਰਦੀ ਵੇ ਬਲਬੀਰੋ ਭਾਬੀ। ਸੁਚਿਆ ਵੇ ਮਿੰਨਤਾਂ ਤੇਰੀਆਂ ਕਰਦੀ ਵੇ ਬਲਬੀਰੋ ਭਾਬੀ। ਹੋ ਮਿੰਨਤਾਂ ਕਰਦੀ ਕੱਲ੍ਹ ਦੀ, ਮੈਂ ਤਾਂ ਹਾਂ ਤੇਰੇ ਵੱਲ ਦੀ। ਦਾੜ੍ਹੀ ਖੇ ਘੁੱਕਰ ਮਲਦੀ, ਜੁੱਤੀ ਵੇ ਲਾ ਕੇ ਖਲਦੀ। ਲੰਘਦੇ ਹਜ਼ਾਰ ਗਿਣ ਮਾਰਾਂ ਵੇ ਤੇਰੇ ਘਰ ਦਿਉਰਾ। ਵੀਰੋ ਫਿਰੇ ਲੁੱਟੀ ਦੀ ਬਹਾਰਾਂ ਵੇ ਤੇਰੇ ਘਰ ਦਿਉਰਾ। ਹੋ ਲੀਕਾਂ ਨਾਲ ਨੱਕ ਦੇ ਕੱਢਾਂ, ਮਾਫ਼ ਕਰ ਝੋਲੀ ਅੱਡਾਂ। ਪੈਰ ਨਾ ਘਰ ਤੋਂ ਕੱਢਾਂ, ਕੂਕਰ ਜਾਣਾ ਛੱਡਾਂ। ਬਣ ਕੇ ਨਰੈਣੇ ਦੀ ਮੈਂ ਰਹਿਣਾ ਵੇ ਸੱਚ ਕਹਿੰਦੀ ਵੀਰੋ। ਫੂਕਣਾ ਕੀ ਮੱਲ ਟੁੱਟ ਪੈਣਾ ਵੇ ਸੱਚ ਕਹਿੰਦੀ ਵੀਰੋ। ਸੁੱਚੇ ਨੇ ਰੱਬ ਧਿਆ ਕੇ, ਅਲਜੀ ਦਾ ਰੌਂਦ ਪਾ ਕੇ, ਕੀਤਾ ਫੈਰ ਮੋਢੇ ਲਾ ਕੇ, ਡਿੱਗਦਾ ਵੱਲ ਗੇੜਾ ਖਾ ਕੇ। ਘਿਓ ਦੇ ਸੀ ਖਾਂਦਾ ਨਿੱਤ ਚੂਰਮੇ, ਵੈਰੀ ਤੋਂ ਬਦਲਾ ਲੈ ਲਿਆ ਥਰੀਕੇ ਸੁੱਚੇ ਸੂਰਮੇ, ਵੈਰੀ ਤੋਂ ਬਦਲਾ ਲੈ ਲਿਆ ਥਰੀਕੇ ਸੁੱਚੇ ਸੂਰਮੇ, ਵੈਰੀ ਤੋਂ ਬਦਲਾ।